ਹਾਂਜੀ ਦੋਸਤੋ, ਅੱਜ ਤੁਹਾਨੂੰ ਇੱਕ ਬੜੀ ਹੀ ਸੋਹਣੀ ਕਹਾਣੀ ਸੁਣਾਉਣ ਜਾ ਰਹੇ ਹਾਂ। ਜੇ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਸਿਆਣੇ ਕਹਿੰਦੇ ਨੇ, ਜੇ ਅਸੀਂ ਕਿਸੇ ਦਾ ਬੁਰਾ ਸੋਚਾਂਗੇ ਤਾਂ ਇੱਕ ਨਾ ਇੱਕ ਦਿਨ ਸਾਡੇ ਨਾਲ ਵੀ ਬੁਰਾ ਹੋਵੇਗਾ। ਸੋ ਇਹ ਕਹਾਣੀ ਹੈ ਤਿੰਨ ਦੋਸਤਾਂ ਦੀ। ਤਿੰਨ ਦੋਸਤਾਂ ਨੂੰ ਇੱਕ ਇੱਕ ਸੋਨੇ ਦੀ ਇੱਟ ਲੱਭ ਜਾਂਦੀ ਹੈ। ਉਹ ਬੜੇ ਹੀ ਖੁਸ਼ ਹੁੰਦੇ ਹਨ। ਉਹ ਸ਼ੁਕਰ ਕਰਦੇ ਹਨ ਕਿ ਅਸੀਂ ਅੱਜ ਗਰੀਬ ਤੋਂ ਅਮੀਰ ਹੋ ਗਏ ਹਾਂ, ਸਾਨੂੰ ਅੱਜ ਸੋਨੇ ਦੀ ਇੱਟ ਲੱਭ ਗਈ ਹੈ। ਅਤੇ ਉਹ ਤਿੰਨੋਂ ਜਾਣੇ ਸੋਨੇ ਦੀ ਇੱਟ ਲੈ ਕੇ ਰਸਤੇ ਦੇ ਵਿੱਚ ਤੁਰੇ ਜਾਂਦੇ ਹਨ। ਰਸਤੇ ਵਿੱਚ ਤੁਰਦਿਆਂ ਤੁਰਦਿਆਂ ਤਿੰਨਾਂ ਹੀ ਦੋਸਤਾਂ ਨੂੰ ਭੁੱਖ ਲੱਗ ਜਾਂਦੀ ਹੈ। ਫਿਰ ਉਹ ਸਲਾਹ ਬਣਾਉਂਦੇ ਹਨ ਕਿ ਅਸੀਂ ਪਿੰਡ ਦੇ ਵਿੱਚੋਂ ਖਾਣਾ ਮੰਗ ਕੇ ਆਈਏ, ਤਾਂ ਜੋ ਅਸੀਂ ਖਾਣਾ ਖਾ ਕੇ, ਉਹ ਰੋਟੀ ਖਾ ਕੇ ਆਪਣੀ ਭੁੱਖ ਮਿਟਾ ਲਈਏ। ਸੋ ਉਹਨਾਂ ਤਿੰਨਾਂ ਦੋਸਤਾਂ ਨੇ ਸਲਾਹ ਕਰਕੇ ਆਪਣੇ ਇੱਕ ਦੋਸਤ ਨੂੰ ਪਿੰਡ ਦੇ ਵਿੱਚ ਭੇਜ ਦਿੱਤਾ ਰੋਟੀ ਲੈਣ ਵਾਸਤੇ। ਜਦੋਂ ਉਹ ਤੀਸਰਾ ਦੋਸਤ ਪਿੰਡ ਦੇ ਵਿੱਚੋਂ ਰੋਟੀ ਲੈਣ ਵਾਸਤੇ ਗਿਆ ਤਾਂ ਉਸ ਦੇ ਮਨ ਦੇ ਵਿੱਚ ਬੁਰੇ ਖਿਆਲ ਆਉਣੇ ਸ਼ੁਰੂ ਹੋ ਗਏ। ਉਸ ਨੇ ਸੋਚਿਆ ਕਿ ਕਿਉਂ ਨਾ ਮੈਂ ਖਾਣੇ ਦੇ ਵਿੱਚ, ਰੋਟੀ ਦੇ ਵਿੱਚ ਜ਼ਹਿਰ ਮਿਲਾ ਕੇ ਆਪਣੇ ਉਹਨਾਂ ਦੋਨਾਂ ਦੋਸਤਾਂ ਨੂੰ ਦੇ ਦੇਵਾਂ। ਜਦੋਂ ਉਹ ਮਰ ਜਾਣਗੇ ਤਾਂ ਮੈਂ ਉਹਨਾਂ ਦੀਆਂ ਜਿਹੜੀਆਂ ਸੋਨੇ ਦੀਆਂ ਇੱਟਾਂ ਹਨ, ਉਹ ਵੀ ਮੈਂ ਰੱਖ ਲਵਾਂਗਾ ਅਤੇ ਮੈਂ ਹੋਰ ਅਮੀਰ ਬਣ ਜਾਵਾਂਗਾ। ਅਤੇ ਦੂਸਰੇ ਪਾਸੇ ਜਿਹੜੇ ਉਹ ਦੋ ਦੋਸਤ ਉਹਨਾਂ ਸੋਨੇ ਦੀ ਇੱਟਾਂ ਦੀ ਰਾਖੀ ਬੈਠੇ ਸਨ, ਉਹਨਾਂ ਦੇ ਮਨ ਦੇ ਵਿੱਚ ਵੀ ਬੁਰੇ ਖਿਆਲ ਆ ਗਏ। ਉਹਨਾਂ ਨੇ ਸੋਚਿਆ ਕਿ ਜਦੋਂ ਸਾਡਾ ਤੀਸਰਾ ਦੋਸਤ ਆਵੇਗਾ ਤਾਂ ਅਸੀਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਖਤਮ ਕਰ ਦੇਵਾਂਗੇ, ਉਸ ਨੂੰ ਮਾਰ ਦੇਵਾਂਗੇ ਅਤੇ ਜਿਹੜੀ ਉਸ ਦੇ ਕੋਲ ਇੱਕ ਸੋਨੇ ਦੀ ਇੱਟ ਹੈ, ਉਹ ਵੀ ਅਸੀਂ ਆਪਸ ਦੇ ਵਿੱਚ ਅੱਧੀ ਅੱਧੀ ਵੰਡ ਲਵਾਂਗੇ। ਜਦੋਂ ਉਹ ਤੀਸਰਾ ਦੋਸਤ ਖਾਣਾ ਲੈ ਕੇ ਆਇਆ ਤਾਂ ਉਸ ਨੇ ਖਾਣੇ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਅਤੇ ਜਿਹੜੇ ਦੋ ਦੋਸਤ ਸੋਨੇ ਦੀ ਇੱਟਾਂ ਦੀ ਰਾਖੀ ਬੈਠੇ ਸਨ, ਉਹਨਾਂ ਦੋਸਤਾਂ ਨੇ ਤੀਸਰੇ ਦੋਸਤ ਦਾ ਗਲਾ ਘੁੱਟ ਕੇ ਉਸ ਨੂੰ ਖਤਮ ਕਰ ਦਿੱਤਾ। ਅਤੇ ਬਾਅਦ ਦੇ ਵਿੱਚ ਵਿਚਾਰ ਕਰਦੇ ਹਨ ਕਿ ਪਹਿਲਾਂ ਅਸੀਂ ਰੋਟੀ ਖਾ ਲਈਏ, ਪਹਿਲਾਂ ਅਸੀਂ ਆਪਣੇ ਪੇਟ ਦੀ ਭੁੱਖ ਬੁਝਾ ਲਈਏ, ਫਿਰ ਅਸੀਂ ਇਹਨਾਂ ਇੱਟਾਂ ਦਾ ਬਟਵਾਰਾ ਕਰਾਂਗੇ। ਜਦੋਂ ਉਹਨਾਂ ਨੇ ਰੋਟੀ ਖਾਧੀ ਤਾਂ ਉਹ ਰੋਟੀ ਖਾ ਕੇ ਉਹ ਦੋਨੋਂ ਦੋਸਤ ਵੀ ਮਰ ਗਏ ਅਤੇ ਉਹਨਾਂ ਤਿੰਨਾਂ ਦੇ ਹੱਥ ਦੇ ਵਿੱਚ ਕੁਝ ਨਹੀਂ ਆਇਆ, ਸਿਰਫ ਮੌਤ ਦੇ ਇਲਾਵਾ। ਕਿਉਂਕਿ ਜਦੋਂ ਅਸੀਂ ਕਿਸੇ ਦਾ ਬੁਰਾ ਸੋਚਾਂਗੇ ਤਾਂ ਸਾਡੇ ਨਾਲ ਵੀ ਬੁਰਾ ਹੋਵੇਗਾ। ਸੋ ਇਸ ਕਰਕੇ ਸਿਆਣੇ ਕਹਿੰਦੇ ਹਨ ਕਿ ਭਾਈ ਸਾਨੂੰ ਸਾਰਿਆਂ ਦੀ ਸੁੱਖ ਮੰਗਣੀ ਚਾਹੀਦੀ ਹੈ, ਸਾਰਿਆਂ ਦਾ ਭਲਾ ਮੰਗਣਾ ਚਾਹੀਦਾ ਹੈ। ਜੇ ਅਸੀਂ ਕਿਸੇ ਦਾ ਭਲਾ ਸੋਚਾਂਗੇ ਤਾਂ ਸਾਡੇ ਨਾਲ ਵੀ ਪਰਮਾਤਮਾ ਭਲਾ ਕਰੇਗਾ।